ਨਗਰ ਪੰਚਾਇਤ ਦੀਆਂ ਚੋਣਾਂ ਘੱਗਾ ਵਿਖੇ ਹੋ ਰਹੀਆਂ ਹਨ। ਇੱਥੇ ਕੀ ਪਾਰਟੀ ਦੇ ਜਿਹੜੇ ਕਿ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ ਵੀ ਪਹੁੰਚੇ ਹੋਏ ਨੇ ਅੱਜ ਇੱਥੇ। ਉਹਨਾਂ ਦੇ ਨਾਲ ਹਲਕਾ ਸਨੌਰ ਇੰਚਾਰਜ ਵੀ ਹੈਰੀ ਮਾਨ ਵੀ ਪਹੁੰਚੇ ਹੋਏ ਨੇ। ਉਹਨਾਂ ਨੇ ਇੱਥੇ ਜਿਹੜੇ ਕਿ ਵੋਟਰਾਂ ਦਾ ਹੌਸਲਾ ਵਧਾਉਂਦੇ ਹੋਏ ਕਿਹਾ ਕਿ ਜਿਹੜੇ ਕੋਈ ਵੀ ਤੁਹਾਡੇ ਨਾਲ ਇੱਥੇ ਸਰਕਾਰ ਵੱਲੋਂ ਧੱਕੇਸ਼ਾਹੀ ਨਹੀਂ ਹੋਣ ਦਿੱਤੀ ਜਾਵੇਗੀ। ਜੇਕਰ ਕੋਈ ਅਫਸਰਸ਼ਾਹੀ ਜਾਂ ਕੋਈ ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਕਰੇਗਾ ਤਾਂ ਅਸੀਂ ਉਸ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ। ਔਰ ਉਹਨਾਂ ਦੀ ਜਿਹੜੀ ਕਿ ਜ਼ੁਬਾਨੀ ਤੁਹਾਨੂੰ ਸੁਣਾ ਰਹੇ ਕਿਸ ਤਰ੍ਹਾਂ ਉਹਨੇ ਪ੍ਰੈਸ ਕਾਨਫਰੰਸ ਦੇ ਵਿੱਚ ਸਰਕਾਰੀ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਵੀ ਤਾੜਨਾ ਕੀਤੀ ਹੈ ਔਰ ਜਿਹੜੇ ਕਿ ਸਰਕਾਰ ਦੇ ਖਿਲਾਫ ਵੀ ਉਹਨਾਂ ਨੇ ਖੁੱਲ੍ਹ ਕੇ ਭੜਾਸ ਕੱਢੀ।
ਸਿੰਘ ਜਿੰਦਾਬਾਦ, ਨਛੱਤਰ ਸਿੰਘ ਇੰਸਪੈਕਟਰ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਚਲੋ ਵੀ ਚਲੋ, ਪਰਲੇ ਪਾਸੇ ਟੱਪੀ ਚਲੋ।
ਆ ਜਾਓ ਇੱਧਰ ਨਾਲ।
ਸਾਰੇ ਬੇਟਾ ਇਕੱਠੇ ਹੋ ਕੇ ਚੱਲੋ, ਅੱਗੇ ਲੱਗੇ ਨਾਰੇ ਨਾ ਮਾਰੋ, ਸਾਰਿਆਂ ਦੇ ਇਕੱਠੇ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਸਰਦਾਰ ਪ੍ਰਤਾਪ
ਵੱਖੋ ਵੱਖ ਧੜੇ ਨਾ ਬਣਾਓ ਤੇ ਇਕੱਠੇ ਹੋ ਕੇ ਚੱਲੋ ਸਾਰੇ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਪ੍ਰਤਾਪ ਸਿੰਘ ਬਾਜਵਾ, ਰਵਿੰਦਰ ਸਿੰਘ ਅੰਬਸੀ, ਰਵਿੰਦਰ ਸਿੰਘ ਅੰਬਸੀ।
ਕਸਬਾ ਘੱਗਾ ਵਿਖੇ ਜਿੱਥੇ ਕਿ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਪਹੁੰਚੇ ਹੋਏ ਨੇ, ਅੱਜ ਉਹਨਾਂ ਨੇ ਵੀ ਇੱਕ ਤਿੱਖੇ ਸਵਾਲ ਕੀਤੇ ਨੇ ਸਰਕਾਰ ਖਿਲਾਫ ਵੀ ਔਰ ਅਫਸਰਸ਼ਾਹੀ ਖਿਲਾਫ ਵੀ ਕਾਫੀ ਤਿੱਖੇ ਸਵਾਲ ਜਵਾਬ ਕੀਤੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ ਜਿੰਨੀ ਅਫਸਰਸ਼ਾਹੀ ਨੇ ਇੱਥੇ ਧੱਕੇਸ਼ਾਹੀ ਕੀਤੀ ਜਾਂ ਕਿਸੇ ਤਰ੍ਹਾਂ ਦੀ, ਉਹਨਾਂ ਦੇ ਨਾਮ ਅਸੀਂ ਹਿੱਟ ਲਿਸਟ ਦੇ ਵਿੱਚ।
ਹੋਰ ਕੋਈ ਆਸ ਉਮੀਦ ਕੀਤੀ ਨਹੀਂ ਸੀ ਇਹ ਜਿਹੜੀ ਪਾਰਟੀ ਜਿਹੜੀ ਸਾਫ਼ ਸੁਥਰੀ ਗੱਲ ਕਰਨ ਵਾਸਤੇ ਆਈ ਸੀ ਕਿ ਅਸੀਂ ਇੱਕ ਚਿਹਰਾ ਮੋਹਰਾ ਪੰਜਾਬ ਦਾ ਬਦਲਾਂਗੇ, ਬਹੁਤ ਹੀ ਅੱਛੀ ਰਾਜਨੀਤੀ ਦਾ ਸਤਰ ਲੈ ਕੇ ਆਵਾਂਗੇ, ਇਮਾਨਦਾਰੀ ਨਾਲ ਪੰਜਾਬ 'ਚ ਵਿਚਰਾਂਗੇ, ਲੋਕਾਂ ਦਾ ਬੁਨਿਆਦੀ ਹੱਕ ਜਿਹੜਾ ਪਹਿਲੀਆਂ ਸਰਕਾਰਾਂ ਦੇ ਵਿੱਚ ਕੋਈ ਛੋਟੀ ਮੋਟੀ ਜੇ ਕੋਈ ਕਮੀ ਵੀ ਰਹੀ ਹੈ, ਅਸੀਂ ਉਹ ਵੀ ਦੂਰ ਕਰਾਂਗੇ, ਪਿੰਡ ਦੀਆਂ ਸੱਥਾਂ ਵਿੱਚੋਂ ਸਰਕਾਰਾਂ ਚੱਲਣਗੀਆਂ। ਹਰ ਚੀਜ਼ ਦੀ ਉਲਟ ਹੋਈ ਜੀ।
ਕਾਉਂਸਲਰ ਖੜੇ ਆ ਜੀ, ਉਹਨਾਂ ਨੂੰ ਕਾਫੀ ਆਪਣੇ ਆਪ ਨੂੰ ਘਬਰਾਏ ਹੋਏ ਆ ਵੀ ਸਾਡੇ ਕਾਗਜ਼ ਵਾਪਸ ਕਰਾ ਦਿਓ ਜਾਂ ਤੁਹਾਨੂੰ ਅਸੀਂ ਧੱਕੇਸ਼ਾਹੀ ਹੋਊਗੀ। ਕਿਸ ਤਰ੍ਹਾਂ ਦਾ ਇਹ ਜਿਹੜਾ ਮਾਹੌਲ ਹੈ ਅੱਜ ਸਜਿਆ ਹੋਇਆ?
ਦੇਖੋ, ਮੈਂ ਤੇ ਇੱਥੇ ਕੇਜਰੀਵਾਲ ਨੂੰ ਤੇ ਭਗਵੰਤ ਨੂੰ ਇੰਨੀ ਗੱਲ ਹੀ ਕਵਾਂਗਾ ਕਿ ਥੋੜ੍ਹਾ ਜਿਹਾ ਆਪਣਾ ਤੌਰ, ਇਹਦੇ ਨਾਲ ਤਾਂ ਫਿਰ ਆਪਣੀਆਂ ਸਿੱਧੇ ਤੌਰ ਨੋਮੀਨੇਸ਼ਨ ਹੀ ਕਰ ਲੈਂਦੇ ਜੀ, ਕਾਗਜ਼ ਵੀ ਭਰਨ ਦੀ ਕੀ ਲੋੜ ਸੀ? ਜੇ ਫਰਾਡ ਹੀ ਮਾਰਨਾ ਸੀ, ਜੇ ਝੂਠ ਹੀ ਬੋਲਣਾ ਸੀ, ਜੇ ਕੁਫਰ ਹੀ ਤੋਲਣਾ ਸੀ, ਜੇ ਤੁਸੀਂ ਆਪਣੇ ਸਾਰੇ ਦਫ਼ਤਰ ਜਿਹੜੇ ਨੇ ਬੀਡੀਓ ਦੇ ਅੰਦਰ 250-250, 300-300 ਗੁੰਡਾ ਲੈ ਕੇ ਇਹ ਐਮਐਲਏ ਅੰਦਰ ਬਹਿ ਜਾਣ, ਬਾਹਰੋਂ ਜੰਦਰੇ ਲਾ ਦੇਣ, ਕਿਸੇ ਨੂੰ ਅੰਦਰ ਵੜਨ ਨਾ ਦੇਣ ਜਾਂ ਹੱਥਾਂ ਦੇ ਵਿੱਚੋਂ ਨੋਮੀਨੇਸ਼ਨ ਪਾੜ ਦਿੱਤੇ ਜਾਣ, ਇਸ ਤੋਂ ਵੱਡੀ ਤੋਹੀਨ ਲੋਕਤੰਤਰ ਦੀ ਕੀ ਹੋ ਸਕਦੀ? ਫਿਰ ਉਹ ਪਾਰਟੀ ਗੱਲ ਕਰੇ ਜਿਹੜੀ ਪਿੱਛੇ ਡਾਕਟਰ ਅੰਬੇਦਕਰ ਸਾਹਿਬ ਦੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਫੋਟੋਆਂ ਲਾਈ ਰੱਖਦੇ ਕਿ ਅਸੀਂ ਉਹ ਸੋਚਦੇ ਹਾਂ ਜੀ।
ਅਜੇ ਤੱਕ ਤੁਸੀਂ ਮੈਨੂੰ ਦੱਸੋ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਕੀ ਇਹ ਸੋਚ ਸੀ ਜੀ? ਅੰਗਰੇਜ਼ਾਂ ਨਾਲ ਉਹਨਾਂ ਦੀ ਲੜਾਈ ਕਿਹੜੀ ਗੱਲ ਸੀ? ਇਸੇ ਗੱਲ ਦੀ ਲੜਾਈ ਸੀ। ਅੱਜ ਭਗਵੰਤ ਨੇ ਤੇ ਕੇਜਰੀਵਾਲ ਨੇ ਉਹੀ ਕੀਤਾ ਜਿਹੜੇ ਗੋਰੇ ਕਰਦੇ ਰਹੇ ਹਿੰਦੁਸਤਾਨ 'ਚ। ਡਾਕਟਰ ਅੰਬੇਦਕਰ ਸਾਹਿਬ ਤੇ ਕਨਸਟੀਟਿਊਸ਼ਨ ਲੈ ਕੇ ਆਏ ਨੇ। ਜਿਸ ਕਨਸਟੀਟਿਊਸ਼ਨ ਦੇ ਥੱਲੇ ਇਲੈਕਸ਼ਨਾਂ ਹੋਣੀਆਂ ਨੇ, ਉਹਦੇ ਤੁਸੀਂ ਨੋਮੀਨੇਸ਼ਨਾਂ ਪਾੜਦੇ ਫਿਰਦੇ ਹੋ। ਤੇ ਮੈਂ ਤੇ ਇਹਨਾਂ ਨੂੰ ਇਹੀ ਰਾਏ ਦਊਂਗਾ ਕਿ ਜਾਂ ਤੇ ਪਿੱਛੇ ਤਸਵੀਰਾਂ ਲਾਓ ਨਾ, ਜੇ ਲਾਈਆਂ ਨੇ ਤੇ ਉਹ ਸੋਚ ਤੇ ਚੱਲੋ। ਪੰਜਾਬ ਨੇ ਵੇਖੋ, ਇੱਕ ਤੁਹਾਨੂੰ ਮੈਂ ਦੱਸਾਂ, 92 ਐਮਐਲਏ 92 ਸਾਲ ਨਹੀਂ ਆਉਂਦੇ। 92ਆਂ ਦੀ ਜਗ੍ਹਾ ਤੇ 2.5 ਸਾਲਾਂ ਦੇ ਵਿੱਚ ਵੇਖੋ, ਮਿਡ ਟਰਮ ਦੇ ਵਿੱਚ ਪਾਰਲੀਮੈਂਟ ਹੁੰਦੀ ਹੈ, ਤੇ 92ਆਂ ਤੋਂ 32 ਤੇ ਆ ਗਏ ਨੇ, 32 ਸੈਗਮੈਂਟਸ 'ਚ ਲੀਡ ਕੀਤੇ ਨੇ। ਇੱਥੇ ਵੀ ਮੇਰਾ ਖਿਆਲ 92,000 ਵੋਟ ਇੱਥੇ ਦੇ ਐਮਐਲਏ ਨੂੰ 92,000 ਵੋਟ ਪਈ ਸੀ, ਉਹ ਹੁਣ 32 ਤੇ ਆ ਗਈ। ਮੇਰੇ ਖਿਆਲ ਇਹ ਸਹੀ ਹੈ ਵੀ ਜੀ, 92 ਤੋਂ 32 ਤੇ ਆ ਗਈ, ਐਮਐਲਏ ਵੀ 92 ਸੀ, ਉਹ ਵੀ 32 ਤੇ ਆ ਗਏ, ਤੇ ਫਰਕ 2-2.5 ਹਜ਼ਾਰ ਦਾ ਰਹਿ ਗਿਆ। ਤੇ ਹੁਣ ਅੱਜ ਇਲੈਕਸ਼ਨ ਕਰ ਲਓ, ਮੈਂ 100% ਇਹ ਯਕੀਨ ਨਾਲ ਕਹਿ ਸਕਦਾ 32 ਤੋਂ 10 ਤੇ ਆ ਗਏ ਨੇ। ਜਦੋਂ ਤੱਕ ਇਲੈਕਸ਼ਨ ਹੋਣੀ ਦੋਵਾਂ ਤੇ ਰਹਿ ਜਾਣੇ ਨੇ। ਇਹ ਨੋਟਾਂ ਨਾਲੋਂ ਘੱਟ ਇਹਨਾਂ ਦੀਆਂ ਵੋਟਾਂ ਨਿਕਲਣੀਆਂ।
ਬਾਜਵਾ ਸਾਹਿਬ, ਜੇ ਇਲੈਕਸ਼ਨ ਦੇ ਵਿੱਚ ਪੰਜਾਬ 'ਚ ਮਾਹੌਲ ਖਰਾਬ ਕਰਦੇ ਨੇ ਤੇ ਆਉਣ ਵਾਲੇ ਸਮੇਂ ਤੁਹਾਡਾ ਕੀ ਸਟੈਂਡ ਹੋਊਗਾ ਇਹਨਾਂ ਖਿਲਾਫ ਜੀ?
ਦੇਖੋ ਜੀ, ਅਸੀਂ ਅੱਜ ਵੀ ਡਾਕਟਰ ਗਾਂਧੀ ਨਾਲ ਮੇਰੀ ਗੱਲ ਹੋ ਰਹੀ ਹੈ, ਬ੍ਰਹਮ ਮਹਿੰਦਰਾ ਜੀ ਦਾ ਲੜਕਾ ਜਿਹੜਾ ਸਾਡਾ ਮੋਹਿਤ ਮਹਿੰਦਰਾ, ਉਹ ਇੱਕ ਵੱਡੀ ਟੀਮ ਲੈ ਕੇ ਸੁਪਰੀਮ ਕੋਰਟ 'ਚ ਗਏ ਨੇ। ਅੱਜ ਹੀ ਸੁਪਰੀਮ ਕੋਰਟ ਦਾ ਲਾਇਰ ਕੀਤਾ, ਕਿਉਂਕਿ ਹਾਈ ਕੋਰਟਸ ਦੇ ਵਿੱਚ ਨਹੀਂ, ਅਨਫੋਰਚੂਨਟਲੀ ਇਹ ਬੜੀ ਬਦਕਿਸਮਤੀ ਦੀ ਗੱਲ ਹੈ। ਵੇਖੋ ਤੁਸੀਂ, ਸਾਡੀਆਂ 13,000 ਪੰਚਾਇਤਾਂ ਨੇ, 3000 ਸਰਬਸੰਮਤੀ ਹੋਈ। ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਤਾਂ ਐਡੀ ਸਰਬਸੰਮਤੀ ਤਾਂ ਮੈਂ ਸਾਰੀ ਦੁਨੀਆ 'ਚ ਕਿਤੇ ਨਹੀਂ ਵੇਖੀ। ਤੁਸੀਂ ਕਾਗਜ਼ ਰਿਜੈਕਟ ਕਰਕੇ, ਕਾਗਜ਼ ਪਾੜ ਕੇ ਉਹਨੂੰ ਸਰਬਸੰਮਤੀ ਦੱਸ ਦਿੰਦੇ ਹੋ। ਤੇ ਸੁਪਰੀਮ ਕੋਰਟ ਦੀ ਇਹ ਡਾਇਰੈਕਸ਼ਨ ਨੇ, ਇਸੇ ਗੱਲ ਕਾਰਨ ਆਪਣੇ ਹੱਕ ਦੀ, ਆਪਣੇ ਹੱਕ ਹਕੂਕ ਲੈਣ ਵਾਸਤੇ ਅਸੀਂ ਹਾਈ ਕੋਰਟ ਛੱਡ ਕੇ ਸੁਪਰੀਮ ਕੋਰਟ 'ਚ ਜਾ ਰਹੇ ਹਾਂ ਜੀ। ਸੁਪਰੀਮ ਕੋਰਟ ਵਕੀਲ ਕੀਤਾ, ਅੱਜ ਪਟਿਆਲੇ ਤੋਂ ਸਾਡੀ ਟੀਮ ਉੱਥੇ ਗਈ ਹੈ, ਸ਼ਾਮ ਦਾ 5 ਵਜੇ ਦਾ ਟਾਈਮ ਹੈ ਉਹਦੇ ਨਾਲ ਜੀ। ਅਸੀਂ ਉੱਥੇ ਵੀ ਦਾਇਰ ਕਰ ਰਹੇ ਹਾਂ। ਅਸੀਂ ਲੜਾਈ ਹਰ ਜਗ੍ਹਾ ਲੜਾਂਗੇ। ਅਫਸਰਾਂ ਨੂੰ ਵੇਖੋ, ਮੈਂ ਵਾਰੀ-ਵਾਰੀ ਇੱਕੋ ਗੱਲ ਕਹਿਣਾ ਕਿ ਗੱਲ ਐਸਾ, ਅਸੀਂ ਕੋਈ ਡਾਇਰੀ ਸੁਖਬੀਰ ਸਿੰਘ ਬਾਦਲ ਵਰਗਾ ਲਾਲ ਰੰਗ ਦੀ ਨਹੀਂ ਲਾਈ, ਬਟ ਇੰਨਾ ਜ਼ਰੂਰ ਹੈ ਕਿ ਅਸੀਂ ਆਪਣੇ ਦਿਲ ਦੇ ਉੱਤੇ ਤੁਹਾਡਾ ਨਾਂ ਜ਼ਰੂਰ ਲਿਖ ਲਿਆ। ਇਹ ਸਾਰੇ ਅਫਸਰ ਬਹੁਤ ਚੰਗੀ ਤਰ੍ਹਾਂ ਸਮਝਦੇ ਕਿ ਜਿੱਦਣ ਐਤਕੀ ਵਾਰੀ ਆ ਗਈ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਚਾਹੀਦੀ ਹੈ, ਤੇ ਤੁਹਾਨੂੰ ਇਸ ਗੱਲ ਦੀ ਵੱਡੀ ਕੀਮਤ ਅਦਾ ਕਰਨੀ ਪੈਣੀ ਹੈ। ਇਹ ਤੇ ਇਹਨਾਂ ਨੂੰ ਤੇ ਜੇ ਮਹੀਨਾ ਵੀ ਪੋਸਟਿੰਗ ਨਾ ਨਾ ਮਿਲੇ ਤੇ ਇਹਨਾਂ ਨੂੰ ਐਂ ਜਾਪਦਾ ਕਿ ਅਸੀਂ ਕਿਹੜੀ ਸਾਨੂੰ ਸਜ਼ਾ ਮਿਲ ਗਈ। ਤੇ ਮੈਂ ਇੰਨਾ ਯਕੀਨ ਦਿਵਾਉਣਾ ਚਾਹੁੰਦਾ, ਜਿਨ੍ਹਾਂ ਨੇ ਕਾਗਜ਼ ਪਾੜੇ ਨੇ ਤੇ ਪੜਵਾਏ ਨੇ, ਇਹ 5 ਸਾਲ ਆਉਂਦੇ ਟਾਈਮ 'ਚ ਜਦੋਂ ਸਰਕਾਰ ਆਏਗੀ, ਇਹਨਾਂ ਨੂੰ ਇਹੋ ਜਿਹੀ ਪੋਸਟਿੰਗ ਦਿੱਤੀ ਜਾਏਗੀ ਜਿੱਥੇ ਇਹਨਾਂ ਨੂੰ ਸਮਝ ਆਏਗੀ ਕਿ ਅਸੀਂ ਅੱਗੇ ਤੋਂ ਗਲਤ ਕੰਮ ਨਹੀਂ ਕਰਨਾ, ਅਸੀਂ ਸਹੀ ਕੰਮ ਕਰਨਾ।
ਇੱਕ ਵਨ ਨੇਸ਼ਨ ਵਨ ਜਿਹੜਾ ਇਲੈਕਸ਼ਨ, ਇਹਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਵਨ ਨੇਸ਼ਨ ਵਨ ਇਲੈਕਸ਼ਨ, ਇਹ ਸੂਬੇ ਜਿਹੜੇ ਨੇ, ਹਿੰਦੁਸਤਾਨ ਜਿਹੜੀ ਏ, ਇਹ ਇੱਕ ਸਾਡੀ ਫੈਡਰਲ ਸਰਕਾਰ ਹੈ, ਇਹ ਸਟੇਟਸ ਤੋਂ ਹੀ ਸਰਕਾਰ ਬਣਦੀ ਹੈ। ਤੇ ਜਿਹੜੇ ਸਾਡੇ ਬਹੁਤ ਸਾਰੇ ਸੂਬਿਆਂ ਦੇ ਆਪਣੇ ਮਸਲੇ ਹੈ ਨੇ, ਇਹ ਤੇ ਜੇ ਵਨ ਨੇਸ਼ਨ ਵਨ ਪੋਲ ਹੋ ਗਈ ਤੇ ਇਹ ਤੇ ਇਕੱਲੇ ਨੈਸ਼ਨਲ ਇਸ਼ੂਜ਼ ਹੀ ਰਹਿਣੇ ਨੇ, ਸੂਬਿਆਂ ਦੇ ਇਸ਼ੂ ਤੇ ਖਤਮ ਹੋ ਜਾਣੇ ਨੇ ਜੀ। ਇਹ ਜਿਹੜੀ ਸਟੇਟਸ ਦੀ ਇੱਕ ਇਕੱਠੀ ਇੱਕ ਫੈਡਰਲ ਗਵਰਨਮੈਂਟ ਬਣੀ ਹੈ, ਉਹ ਤੇ ਸਾਰਾ ਐਂਡ ਹਰ ਸੂਬੇ ਦੇ ਵਿੱਚ ਵੱਖ-ਵੱਖ ਹਾਲਾਤ ਨੇ, ਵੱਖ-ਵੱਖ ਆਪਣੀਆਂ ਮੁਸ਼ਕਲਾਂ ਨੇ ਸਾਡੀਆਂ ਜੀ। ਇਹ ਪੋਸੀਬਲ ਹੀ ਹੈ ਨਹੀਂ, ਲੀਗਲੀ ਪੋਸੀਬਲ ਹੀ ਹੈ ਨਹੀਂ ਜੀ। ਜਿਹੜੇ ਇਸ ਕਿਸਮ ਦੇ ਇਸ਼ੂਜ਼ ਨੇ, ਜਿਹੜੇ ਪਬਲਿਕ ਇੰਟਰਸਟ ਦੇ ਇਸ਼ੂਜ਼ ਨੇ, ਉਹਨਾਂ ਬਾਰੇ ਕੋਈ ਚਰਚਾ ਹੀ ਹੈ ਨਹੀਂ ਜੀ। ਮਾਈਨਿੰਗ ਤੇ ਕੋਈ ਚਰਚਾ ਨਹੀਂ, ਸ਼ਰਾਬ ਤੇ ਕੋਈ ਚਰਚਾ ਨਹੀਂ, ਗੁੰਡਾਗਰਦੀ ਤੇ ਕੋਈ ਚਰਚਾ ਨਹੀਂ, ਲੋਕਾਂ ਦੀ ਜ਼ਿੰਦਗੀ ਸੁਰੱਖਿਅਤ ਨਹੀਂ, ਮਾਲ ਸੁਰੱਖਿਅਤ ਨਹੀਂ, ਉਹਦੇ ਤੇ ਕੋਈ ਚਰਚਾ ਨਹੀਂ। ਹੋਮ ਮਿਨਿਸਟਰ ਆਪ ਹੈ, ਗੈਂਗਸਟਰਾਂ ਦੀਆਂ ਇੰਟਰਵਿਊਆਂ ਇਹਨਾਂ ਦੇ ਪੁਲਿਸ ਦੇ ਅਫਸਰ ਕਰਵਾਉਂਦੇ ਨੇ CIA 'ਚ ਖੜ੍ਹ ਕੇ, ਉਹਦੇ ਤੇ ਕੋਈ ਚਰਚਾ ਨਹੀਂ। ਬਰਗਾੜੀ ਬਹਿਬਲ ਕਲਾਂ ਤੇ ਕੋਈ ਚਰਚਾ ਨਹੀਂ ਜੀ। ਇਹੀ ਕੇਜਰੀਵਾਲ ਕਹਿੰਦਾ ਮੇਰੇ ਕੋਲ ਤੇ ਆ ਕੁੰਵਰ ਵਿਜੇ ਪ੍ਰਤਾਪ ਸਿੰਘ ਹੈ, ਮੈਂ ਤੇ 24 ਘੰਟਿਆਂ 'ਚ ਇਹਦੀ ਰਿਪੋਰਟ ਜਿਹੜੀ ਹੈ SIT ਦੀ ਉਹ ਲਾਗੂ ਕਰਾ ਦੇਣੀ ਹੈ। ਤੇ ਅੱਜ ਤੁਸੀਂ ਵੇਖੋ 32 ਮਹੀਨੇ ਹੋ ਗਏ ਨੇ ਸਰਕਾਰ, ਅਜੇ ਤੱਕ ਕੋਈ ਸੁਣਵਾਈ ਹੈ ਨਹੀਂ ਜੀ। ਤੋ ਇਹ ਪਹਿਲੀ ਵਾਰ ਆਣੇ ਸੀ, ਪਹਿਲੀ ਵਾਰ ਤੇ ਅਖੀਰਲੀ ਵਾਰ ਆਣੇ ਨੇ, ਗਾਂਹ ਤੋਂ ਲੱਭਣਾ ਕੋਈ ਨਹੀਂ। ਸਾਰੇ ਪਰਿਵਾਰ ਦੇ ਜੀਆਂ ਨੂੰ ਇਹਨਾਂ ਪਾਸਪੋਰਟ ਬਣਾ ਕੇ ਬਾਹਰਲੇ ਦੇਸ਼ਾਂ 'ਚ ਘੱਲਣਾ ਸ਼ੁਰੂ ਕਰ ਦਿੱਤਾ। ਮੁੱਖ ਮੰਤਰੀ ਦਾ ਆਪਣਾ ਪਰਿਵਾਰ ਮੈਲਬਨ ਜਾ ਚੁੱਕਿਆ ਜੀ। ਤੇ ਤੁਸੀਂ ਆਪੇ ਹਿਸਾਬ ਲਾ ਲਓ, ਅਜੇ ਤੇ 2 ਸਾਲ ਰਹਿ ਗਏ, ਅਖੀਰਲੇ ਸਾਲ ਤੁਹਾਨੂੰ ਪਤਾ ਲੱਗਣਾ, ਤੁਹਾਡੇ MLA ਨੇ ਵੀ ਆਪਣੇ ਪਾਸਪੋਰਟ ਬਣਾ ਕੇ ਬਾਹਰ ਨਿਕਲ ਜਾਣਾ। ਜਿਉਂ ਤੱਕ ਇਲੈਕਸ਼ਨਾਂ ਹੋਣੀਆਂ ਨੇ ਨਾ ਜੀ, ਇਹਨਾਂ ਦਾ ਕੋਈ MLA ਤੇ ਇਹਨਾਂ ਦਾ ਕੋਈ ਕਾਗਜ਼ ਭਰਨ ਵਾਲਾ ਵੀ ਨਹੀਂ ਇੱਥੇ ਰਹਿਣਾ ਜੀ।